ਸਤਿ ਸ਼੍ਰੀ ਅਕਾਲ ਜੀ। ਸਾਡੇ ਆ ਗਿਆ ਚੋਆ ਭਰ ਕੇ, ਪੂਰਾ ਭਰਿਆ ਹੋਇਆ ਗਾ ਤੇ ਰਾਤ ਨੂੰ ਐ ਨਹੀਂ ਪਤਾ ਪਾਣੀ ਖਿੱਲਰ ਜੇ। ਅਸੀਂ ਜਮਾਂ ਚੋਏ ਦੀ ਪਟੜੀ ਕੋਲ ਹੀ ਸਾਡੇ ਘਰ ਨੇ ਤੇ ਪੂਰਾ ਡਰ ਆ ਸਾਨੂੰ ਪਾਣੀ ਦਾ। ਤੇ ਅੱਜ ਅਸੀਂ ਸੌਣਾ ਨਹੀਂ ਹੈਗਾ, ਜਾਗਦੇ ਹੀ ਰਹਾਂਗੇ। ਤੂੰ ਵਗ ਜਾ ਥੱਲੇ, ਵਗ ਜਾ, ਕੋਈ ਨਾ। ਤੇ ਅਸੀਂ ਆਏ ਸੀਗੇ ਜੀ ਹੁਣ ਕੰਮ ਤੋਂ, ਮੈਂ ਕਿਹਾ ਚੱਲ ਚੋਆ ਦੇਖ ਆਈਏ। ਤੇ ਸਾਡੇ ਗਏ ਗਏ ਮਗਰੋਂ ਹੀ ਬਹੁਤ ਜ਼ਿਆਦਾ ਪਾਣੀ ਆ ਗਿਆ। ਸਵਾ ਸੱਤ ਕੁ ਦਾ ਟਾਈਮ ਆ ਹੁਣ। ਫਿਰ ਦਿਨੇ ਤਾਂ ਕੰਮ ਤੇ ਸੀਗੇ, ਹੁਣ ਆਏ ਸੀਗੇ ਦੇਖਣ, ਬਹੁਤ ਜ਼ਿਆਦਾ ਪਾਣੀ ਆ ਰਿਹਾ ਵਾ। ਮਗਰਮੱਛ ਬਹੁਤ ਵੱਡੇ ਵੱਡੇ ਨੇ ਵਿੱਚ ਇਹਦੇ। ਤੇ।